ਉਹ ਦੋ ਹੋ ਗਏ ਹੁਣ ਅੰਦਰ।
ਉਹ ਪਾਉਂਦੇ ਆ ਡੇ ਆ ਵੀਡੀਓ ਬਣਾਉਣੇ, ਦੋ ਜਣੇ ਆ।
अरे हाँ।
ਆ ਮੂੰਹ ਵੀ ਦਿਖੇ।
ਦੋ ਜਣੇ ਬਾਹਰ ਬਣ ਕੇ ਵੀਡੀਓ ਬਣ ਬਣ- ਬਣਾਉਣ ਡਿਆ ਆ ਵੀਡੀਓ, ਦੋ ਜਣੇ ਆ।
और इधर देख देख के क्यों लग रहा है पता नहीं है कि के बावजूद भी ये कर्म कर रहे हैं।
ਕੈਮਰਾ ਦੇਖ ਲਿਆ, ਥੱਲੇ ਕਰ ਥੋੜਾ ਜਿਹਾ, ਇੱਥੇ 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 ਇੱਥੇ, ਬਸ ਇੱਥੇ। ਓਏ, ਉਹ ਪ੍ਰਸ਼ਾਦ ਦੇ ਡੱਬੇ ਉਹਨੇ ਲਿਫਾਫੇ 'ਚ ਪਾਏ, ਉਹ ਡੱਬੇ ਲੈ ਗਿਆ ਵਾ। ਉਹ ਪ੍ਰਸ਼ਾਦ ਦੇ ਡੱਬੇ ਪਾਏ, ਉਹ ਡੱਬੇ
ਅੱਛਾ, ਪ੍ਰਸ਼ਾਦ ਦੇ ਡੱਬੇ ਵੀ ਲੈ ਗਿਆ ਉਹ।
हाँ
ਵੇਖ ਲੈ,
ਲਿਫਾਫੇ ਮੇ ਲਿਫਾਫੇ ਮੇ ਡਾਲ, ਇਹਨੇ ਚੱਲ ਜਾਣਾ ਲੈ ਕੇ।
हाँ, वो देख।
ਉਹ ਚੱਲ ਗਿਆ। ਇਹਨੇ ਉਹ ਬੋਰਾ ਚੁੱਕਣਾ ਤੇ ਇਹਨੇ ਉਧਰ ਨੂੰ ਚੱਲ ਜਾਣਾ ਵਾ ਉਹਨਾਂ। ਹਜੇ ਉਹ ਫੜ ਲਿਆ ਤਰਸ਼ੂਲ, ਇਹਦੇ ਨਾਲ ਤੋੜਨਾ ਇਹਨੇ ਹੁਣ।
ਉਹ ਫੜਿਆ ਤਰਸ਼ੂਲ, ਛੋਟੇ ਤਰਸ਼ੂਲ ਨਾਲ ਫੜੇ।
ਇਹ ਉਹ ਅੜਾਉਣੀ ਆ ਇਹਨੇ, ਅੜਾਉਣਾ ਵਿੱਚ ਉਹਦੇ, ਅੜਾ ਕੇ ਖਿੱਚਣੀ ਆ।
ਨਹੀਂ, ਵੱਡੇ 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 ਵੱਡੇ। ਉਹ ਛੋਟੇ ਵਾਲਾ ਫੜਿਆ ਤਰਸ਼ੂਲ, ਛੋਟਾ।
ਓਏ, ਅਜੇ ਉਹ ਮੁੰਨ- ਹੋਣ ਨਾ ਹੋਣ ਉੱਥੇ ਹੀ ਆਏ। ਉਹ ਜਿਹੜੇ ਚੌਕੀਦਾਰ ਬੈਠੇ ਨਾ, ਇਹ ਉਹੀ ਬੰਦੇ ਹੀ ਉਹ। ਉੱਥੇ ਜਾ ਕੇ ਵੇਖਣਾ ਪੈਣਾ। ਕੱਪੜੇ ਦੁਬਾਰਾ ਆਏ ਨਾ ਇਹਨੇ, ਅਗਲੇ ਕੱਪੜੇ ਬਦਲ ਲੈਣੇ ਜਾ ਕੇ। ਪੂਰਾ ਫੜ ਕੇ ਓਏ ਫੇਰ ਆਏ। ਉਹ ਸਿੱਧਾ ਵੇਖ, ਬੋਰਾ ਵੀ ਅੰਦਰ ਲੈ ਆਏ ਉਹ। ਉਹ ਬੋਰੇ ਕੂੜੇ 'ਚ ਹੀ ਸੁੱਟ ਲਏ ਉਹ ਪੈਸੇ। ਉਹ ਬੁੱਕ ਭਰ ਭਰ ਸੁੱਟਣ ਡਿਆ ਓਏ। ਓਏ, ਇਹ ਓਏ
बाप रे।
ਵੇਖ ਦਲੇਰੀ ਓਏ ਭੈਣ ਚ। ਹਜੇ ਚੱਲੀਏ
वो लेके गया
ਚੱਲ
ਮੋਟਰਸਾਈਕਲ ਉੱਥੇ।
वहां भाग।
ਚੱਲ ਚੱਲ।
ਇਹ ਪਾ ਉਹਦੇ ਚ, ਥਾਈਲੈਂਡ ਗਰੁੱਪ ਚ ਪਾ।
वो।